ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਉੱਤੇ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਬੱਚੇ ਆ ਗਏ ਸਕੂਲੋਂ, ਆਉਂਦੀ ਸਾਰ ਮੰਗਣ ਲੱਗ ਗਏ। ਕਹਿੰਦੇ ਵੀ ਸਾਹਿਬਪ੍ਰੀਤ ਗਿਆ ਸੀਗਾ ਸੌਦੇ ਲੈਣ, ਉੱਥੋਂ ਮੈਗੀ ਲਿਆਇਆ, ਕਹਿੰਦੇ ਮੈਗੀ ਬਣਾ ਕੇ ਦੇ। ਹੁਣ ਮੈਗੀ ਬਣਾ ਕੇ ਦਿੱਤੀ ਹੈ। ਸਵੇਰ ਦੀ ਮੈਂ ਲੱਗੀ ਹੋਈ ਆ ਕੰਮਾਂ ਕਾਰਾਂ 'ਚ, ਬਹੁਤ ਜ਼ਿਆਦਾ ਸਫਾਈ ਸੀਗੀ ਕਰਨ ਵਾਲੀ। ਰਾਤ ਹਨੇਰੀ ਜਿਹੀ ਆ ਗਈ ਸੀਗੀ, ਉਹਦੇ ਨਾਲ ਸਾਰੇ ਕੰਮ ਵੱਧ ਗਏ। ਫਿਰ ਸਾਰੇ ਸਾਫ਼ ਕਰੇ ਕਮਰੇ ਵਗੈਰਾ, ਨਾਲ ਚਾਦਰਾਂ ਧੋਤੀਆਂ ਤੇ ਕੱਪੜੇ ਬਹੁਤ ਜ਼ਿਆਦਾ ਹੋ ਗਏ ਸੀਗੇ ਧੋਣ ਨੂੰ। ਉਹ ਧੋ ਕੇ ਫਿਰ ਨਾਲੇ ਸਿਰ 'ਚ ਮਿੱਟੀ ਪੈ ਗਈ ਸੀਗੀ, ਫਿਰ ਸਿਰ ਧੋਤਾ ਤੇ ਹੁਣ ਇਹਨਾਂ ਨੂੰ ਮੈਗੀ ਬਣਾ ਕੇ ਦਿੱਤੀ। ਪਹਿਲਾਂ ਚਾਹ ਕਰੀ, ਦੋ ਵਾਰ ਚਾਹ ਬਣਾਈ। ਪਹਿਲਾਂ ਆਪਣੇ ਆ ਗਏ ਸੀ ਜਿਹੜੀ ਦੋ ਟਰਾਲੀਆਂ ਰਹਿੰਦੀਆਂ ਸੀਗੀਆਂ ਤੂੜੀ ਦੀਆਂ ਸਿੱਟਣ, ਉਹ ਆਏ ਹੋਏ ਨੇ ਭਾਈ, ਤੇ ਉਹਨਾਂ ਨੂੰ ਚਾਹ ਕਰਕੇ ਦਿੱਤੀ। ਹੁਣ ਉਹਨਾਂ ਨੂੰ ਮੈਗੀ ਬਣਾ ਕੇ ਦਿੱਤੀ। ਸਹਿਜ ਤਾਂ ਲੈ ਗਿਆ ਆਪਦੀ ਮੈਗੀ ਪਾ ਕੇ, ਜਸਕਰਨ ਨੂੰ ਵੀ ਦੇ ਦੇ। ਜਵਾਕ ਦਾ ਜੀ ਕਰਦਾ, ਉਹਦਾ ਨੀ ਜੀ ਕਰਦਾ ਹੈਗਾ, ਹੁਣ ਕਹਿੰਦਾ ਉਹਨੂੰ ਦੇਣੀ ਨੀ ਗੀ। ਤਾਂ ਫਿਰ ਮੈਂ ਹੁਣ ਥੋੜ੍ਹੀ ਜਿਹੀ ਰੱਖੀ ਆ, ਦੋ ਪੈਕਟ ਬਣਾਏ ਸੀ, ਉਹਦੇ ਖਾਤਰ ਥੋੜ੍ਹੀ ਜਿਹੀ ਰੱਖੀ ਆ। ਤੇ ਬਾਕੀ ਜੀ ਚਲੋ ਮਿਲਦੇ ਆ ਫੇਰ ਤੁਹਾਨੂੰ। ਲਓ ਜੀ, ਭਾਂਡੇ ਵੀ ਹਲੇ ਇੱਥੇ ਹੀ ਪਏ ਨੇ ਚਾਹ ਵਾਲੇ, ਤੇ ਹੁਣੇ ਗਏ ਨੇ ਉਹ ਪਾ ਕੇ ਤੂੜੀ। ਮੈਂ ਹੁਣ ਆਈ ਉੱਤਰ ਕੇ। ਦੇਖੋ ਇੱਧਰ ਹਲੇ ਗੋਹਾ ਪਹਿਲਾਂ ਇਕੱਠਾ ਕਰੂੰਗੀ ਸਾਰਾ, ਤੇ ਤੂੜੀ ਖਿੰਡ ਗਈ ਹੁਣ। ਪੱਲੀਆਂ ਵਗੈਰਾ ਵੀ ਉਹਨਾਂ ਪੇਟੀਆਂ ਚੋਂ ਕੱਢ ਕੇ ਰੱਖਤੀਆਂ ਬਾਹਰ। ਹੁਣ ਦੁਬਾਰਾ ਝਾੜ ਕੇ ਫੇਰ ਹਾਲੇ ਕੁਛ ਪੱਲੜ ਬਾਹਰ ਪਏ ਨੇ, ਤੇ ਉਹ ਲਿਆ ਕੇ ਝਾੜ ਕੇ ਫੇਰ ਪੇਟੀ ਦੇ ਵਿੱਚ ਰੱਖ ਕੇ ਫੇਰ ਦੇਖਦੇ ਆਂ ਵੀ ਕਿੱਥੇ ਜਗ੍ਹਾ ਬਣਦੀ ਆ, ਰੱਖਦੇ ਆ। ਤੂੜੀ ਦੇਖਾਂ ਕਿੰਨੀ ਕੁ ਹੋ ਗਈ। ਦੋ ਟਰਾਲੀਆਂ ਹੋਰ ਪਾ ਗਏ, ਹਾਲੇ ਤਾਂ ਹੋਰ ਕਹਿੰਦੇ ਤੇ ਭਰ ਗਿਆ। ਤੇ ਇਹ ਤਾਂ ਲਾ ਗਈ, ਉਹਦੇ ਪਾਪੇ ਨੇ ਕਹਿ ਕਹਿ ਕੇ ਲਵਾਈ ਆ ਉੱਪਰ, ਕਹਿੰਦਾ ਵੀ ਤਾਂ ਪੈਣੀ ਆ ਇਹ। ਦੋ ਟਰਾਲੀਆਂ ਹੁਣ ਹੋਰ ਪਾ ਕੇ ਗਏ ਨੇ। ਚਲੋ ਹਨਾ, ਅਗਲਾ ਆਇਆ ਸੀ ਮਾਣ ਨਾ ਕਹਿਣ, ਤਾਂ ਕਰਕੇ ਪਵਾ ਲਿਆ, ਨਹੀਂ ਤਾਂ ਆਪਣੇ ਕੋਲ ਤੂੜੀ ਵਾਧੂ ਸੀਗੀ। ਤੇ ਚਲੋ ਠੀਕ ਆ ਰੇਟ ਐਤਕੀ, ਤਾਂ ਕਰਕੇ ਦੋ ਹੋਰ ਪਵਾ ਲਈਆਂ। ਚਲ ਅੰਦਰ ਪਈ ਦਾ ਤਾਂ ਕੋਈ ਉਹ ਨਹੀਂ, ਵਿਗਾੜ ਨੀ ਗਾ। ਹੁਣ ਬਚੇ ਬਚੇ ਜਾਊਗੀ ਜੇ ਵੱਧ ਹੋਈ ਆਪਣੇ ਕੋਲ ਗਾਹਾਂ ਨੂੰ, ਜਿਵੇਂ ਕਿ ਐਤਕੀ ਦੋ ਟਰਾਲੀਆਂ ਬਚੀਆਂ ਹੋਈਆਂ ਸੀ, ਤੇ ਗਾਹਾਂ ਨੂੰ ਵੀ ਬਚ ਸਕਦੀ ਆ। ਤੇ ਨਹੀਂ ਵੈਸੇ ਤਾਂ ਆਪਣੀਆਂ ਕੱਟੀਆਂ ਦੋ ਜੜ ਜੁੜ ਜਾਣੀਆਂ ਨੇ ਨਾਲ ਆਹ ਬੜੀਆਂ, ਇੱਕ ਅੱਧਾ ਦੇਖਾਂਗੇ ਫਿਰ ਕੁਛ ਕਟਰੂ ਵਗੈਰਾ ਨਾਲ ਪਾ ਲਾਂਗੇ। ਦੇਖੋ ਤੂੜੀ ਹਾਲੇ ਮੇਰੇ ਖੁਰਲੀਆਂ ਸੁੰਬਰਨੇ ਵਾਲੀਆਂ ਪਈਆਂ ਨੇ, ਇਹ ਵੀ ਸੁੰਬਰਦੀਆਂ, ਸਾਰੀ ਰੀਣ ਕੱਢਦੀਆਂ ਬਾਹਰ। ਸਾਢੇ ਚਾਰ ਦਾ ਟਾਈਮ ਹੋ ਗਿਆ, ਟੋਕਾ ਕਰਿਆ ਪਿਆ, ਇਹ ਚੱਕ ਕੇ ਕੱਖ ਪਾਉਣੇ ਨੇ। ਤੇ ਸਹਿਜ ਤੇ ਸਹਿਜ ਦਾ ਪਾਪਾ ਗਏ ਨੇ ਬਾਜਰੇ ਦਾ ਬੀਜ ਲੈਣ, ਤੇ ਤਾਂ ਕਰਕੇ ਮੈਂ ਵੀ ਲੇਟ ਹੋ ਗਈ। ਉਹਨਾਂ ਨੂੰ ਤੋਰ ਕੇ ਹੁਣ ਆਈ ਹਾਂ। ਪਹਿਲਾਂ ਥੱਲੇ ਉਹ ਭਾਈ ਲੱਗੇ ਹੋਏ ਸੀ ਤੂੜੀ ਪਾਉਣ, ਤਾਂ ਨਹੀਂ ਆ ਹੋਇਆ ਹੈਗਾ। ਦੇਖੋ, ਆਹ ਨੇ ਜਸਕਰਨ ਦੇ ਚੀਨੇ ਕਬੂਤਰ, ਇਹਨਾਂ ਪਿੱਛੇ ਫਿਰਦਾ ਰਹਿੰਦਾ। ਪਤਾ ਨਹੀਂ ਕਿੱਥੋਂ ਇਹਨੇ ਇਹਨੂੰ ਜਿਹੜੀ ਇੱਕ ਕਬੂਤਰ ਇਹਨਾਂ ਵਿੱਚੋਂ ਇੱਕ ਨਾ ਇਹਦੇ ਨਾਨਕੇ ਉੱਥੇ ਗਿਰ ਗਈ ਸੀ ਖੇਤਾਂ ਦੇ ਵਿੱਚ ਆ ਕੇ, ਜਮਾਂ ਹੀ ਮਰੀ ਪਈ ਸੀਗੀ ਕਬੂਤਰੀ। ਇਹਨੇ ਨਾ ਬਚਾ ਲਈ ਤੇ ਉਹਨੂੰ ਕੁੱਟ-ਕੁੱਟ ਪਤਾ ਨਹੀਂ ਕੀ ਪੁਦੀਨੇ ਦਾ ਪਾਣੀ, ਕਦੇ ਧਨੀਏ ਦਾ ਪਾਣੀ ਠੰਡਾ, ਤੇ ਜੂਨ ਦੇ ਮਹੀਨੇ ਲੱਭੀ ਸੀਗੀ ਇਹਨੂੰ। ਤੇ ਉੱਥੋਂ ਨਾ ਫਿਰ ਸਰਿੰਜ ਦੇ ਨਾਲ ਇਹਦੇ ਮੂੰਹ 'ਚ ਪਾਉਂਦਾ ਹੁੰਦਾ ਸੀਗਾ। ਪਤਾ ਨਹੀਂ ਮੈਨੂੰ ਤਾਂ ਹੁਣ ਪਤਾ ਨਹੀਂ ਕਿਹੜੀ ਆ, ਸ਼ਾਇਦ ਇੱਧਰਲੀ ਆ, ਲਾਲ ਕੌਲੀ ਕੋਲ ਬੈਠੀ ਆ। ਉਹਨੂੰ ਇਹ ਪਛਾਣ ਨੇ, ਮੈਨੂੰ ਤਾਂ ਪਛਾਣ ਨਹੀਂ ਗੀ। ਤੇ ਬਹੁਤ ਫਿਰਦਾ ਕਬੂਤਰਾਂ ਮਗਰ ਤਾਂ। ਹੁਣ ਨਹਾਉਣ ਲੱਗਿਆ ਹੋਇਆ ਆੜੂ ਦੇ ਵਿੱਚ, ਫੇਰ ਤੁਹਾਨੂੰ ਮਿਲਾਉਂਦੀ ਆ ਇਹਦੇ ਨਾਲ। ਹਰਮੇਸ਼ ਦੀਦੀ ਦਾ ਮੈਸੇਜ ਆਇਆ ਹੋਇਆ, ਉਹ ਕਹਿੰਦੀ ਕਹਿੰਦੀ ਜਸਕਰਨ ਵੀਡੀਓ 'ਚ ਨਹੀਂ ਆਇਆ, ਕਬੂਤਰਾਂ ਚੀਨੇ ਕਬੂਤਰਾਂ ਮਗਰ ਫਿਰੀ ਆ, ਬਸ ਇਹਨਾਂ ਮਗਰ ਫਿਰੀ ਜਾਂਦਾ ਉਹ। ਮਿਲਾਉਂਦੀ ਆ ਉਹਦੇ ਨਾਲ ਤੁਹਾਨੂੰ। ਮੈਂ ਕੰਮ ਕਰ ਲਾਂ, ਲੇਟ ਹੋ ਜਾਣਾ ਫਿਰ। ਲਓ ਜੀ, ਕੰਮ ਆਪਾਂ ਨੇ ਨਿਬੇੜਤਾ, ਇੱਥੇ ਤੂੜੀ ਵੀ ਸੁੰਬਰਤੀ ਤੇ ਡੰਗਰਾਂ ਨੂੰ ਪਾਣੀ ਵੀ ਪਿਲਾਤਾ, ਗੋਹਾ ਵੀ ਚੱਕਤਾ, ਸਾਰਾ ਕੰਮ ਨਿਬੜ ਗਿਆ। ਹੁਣ ਹੁੰਨੀ ਆ ਮੈਂ ਜਾ ਕੇ ਚੁੱਲ੍ਹੇ ਵੱਲ ਤੇ ਚੁੱਲ੍ਹੇ ਦਾ ਕੰਮ ਕਰਦੇ ਹਾਂ ਹੁਣ। ਪਹਿਲਾਂ ਤਾਂ ਮੈਂ ਲਿਆਵਾਂ ਧਨੀਆ, ਧਨੀਆ ਲੈ ਕੇ ਆਉਂਦੀ ਹਾਂ, ਕਿਉਂਕਿ ਜੀ ਆਪਾਂ ਨੇ ਬਣਾਉਣੀ ਅੱਜ ਕੋਫਤਿਆਂ ਦੀ ਸਬਜ਼ੀ। ਇੱਕ ਘਈਆ ਸੀਗਾ ਮੇਰੇ ਕੋਲ ਪਿਆ ਲੌਕੀ, ਮੈਂ ਕਿਹਾ ਚੱਲ ਅੱਜ ਕੋਫਤੇ ਬਣਾ ਲੈਂਦੇ ਹਾਂ। ਤੇ ਕੱਕੜੀਆਂ ਲੱਗਦੀਆਂ ਨੇ, ਬੱਚੇ ਨਾਲ ਦੀ ਨਾਲ ਤੋੜ ਲੈਂਦੇ ਆ। ਆਹ ਦੇਖੋ ਲੱਗੀ ਹੋਈ ਛੋਟੀ ਜਿਹੀ ਆ ਇਹ, ਬਹੁਤ ਲੰਬੀਆਂ ਲੰਬੀਆਂ ਲੱਗਦੀਆਂ ਨੇ। ਹੁਣੇ ਤੋੜ ਕੇ ਲੈ ਕੇ ਗਿਆ ਜਸਕਰਨ, ਤੋੜ ਕੇ ਨਾ ਇੱਦਾਂ ਹੀ ਖਾ ਲੈਂਦੇ ਨੇ। ਲੱਗਦਾ ਨੀਗਾ। ਮੈਂ ਤਾਂ ਧੂਫ ਵੀ ਦਿੱਤੀ ਆ ਕੱਲ੍ਹ ਇਹਨਾਂ ਨੂੰ, ਫੁੱਲ ਜਿਹੇ ਖਰਾਬ ਹੋ ਰਹੇ ਸੀਗੇ, ਫਿਰ ਬੂਰੇ ਦੀ ਧੂਫ ਦੇਤੀ। ਹੁਣ ਮੈਂ ਤੋੜਾਂ ਧਨੀਆ, ਹਨੇਰਾ ਨਾ ਹੋ ਜਾਵੇ ਫਿਰ ਕਾਫੀ ਟਾਈਮ ਲੱਗ ਜਾਣਾ। ਜਾ ਕੇ ਉਹ ਕਰੂੰਗੀ, ਤਿਆਰੀ ਕਰਨੀ ਆ ਹਾਲੇ। ਕੱਦੂਕਸ ਕਰੂੰਗੀ ਲੌਕੀ ਨੂੰ। ਮਿਰਚਾਂ ਨੇ ਵੀ ਤਾਂ ਸਿਰ ਜਿਹਾ ਚੱਕ ਲਿਆ, ਹੋ ਗਈਆਂ ਲੋਟ। ਧਨੀਆ ਤੋੜ ਲਾਂ ਮੈਂ। ਕੱਲ੍ਹ ਸਹਿਜ ਨਾ ਦੇ ਕੇ ਆਇਆ ਸੀ ਇੱਥੇ ਅੱਡੇ ਤੇ, ਬਹੁਤ ਪਸੰਦ ਕਰਿਆ ਉਹਨਾਂ ਨੇ ਅੱਡੇ ਵਾਲਿਆਂ ਨੇ। ਕਹਿੰਦੇ ਧਨੀਆ, ਕਹਿੰਦੇ ਅਸੀਂ ਚਟਣੀ ਬਣਾ ਕੇ ਖਾਵਾਂਗੇ। ਬਿਹਾਰ ਦੇ ਲੋਕ ਵਾਧਾ ਦੀਆਂ ਚੀਜ਼ਾਂ ਖਾ ਕੇ ਖੁਸ਼ ਨੇ, ਚਟਣੀ ਵਗੈਰਾ ਬਹੁਤ ਖਾਂਦੇ ਨੇ। ਮਸਤ ਹੋ ਗਏ ਇਹ ਧਨੀਆ ਦੇਖ ਕੇ, ਕਿਉਂਕਿ ਜੀ ਅੱਡੇ 'ਤੇ ਜਿਹੜੀ ਸਬਜ਼ੀ ਹੁੰਦੀ ਹੈ ਨਾ, ਸੁੱਕੀ ਜਿਹੀ ਹੁੰਦੀ ਹੈ ਕਈ ਵਾਰ ਪੁਰਾਣੀ, ਤੇ ਸਹਿਜ ਲੈ ਕੇ ਜਾਂਦਾ ਹੁੰਦਾ ਨਵੀਂ ਤਾਜ਼ੀ ਤੋੜ ਕੇ। ਫਿਰ ਜਦੋਂ ਤੋੜਦੀ ਸਾਰੇ ਲੈ ਜਾਂਦਾ ਇਹ, ਬਹੁਤ ਖੁਸ਼ ਹੋ ਕੇ ਲੈਂਦੇ ਨੇ। ਮੈਂ ਧਨੀਆ ਤੋੜਾਂ, ਇੱਕ ਮਿੰਟ ਤੁਹਾਨੂੰ ਦਿਖਾਵਾਂ।
ਤਰਬੂਜ, ਜਸਕਰਨ ਨੇ ਸਾਨੂੰ ਤਰਬੂਜ ਖਿਲਾ ਦੇਣੇ ਨੇ ਐਤਕੀ, ਉਹਨੇ ਬੀਜੇ ਨੇ। ਦੇਖੋ, ਇੱਕ ਤਾਂ ਆਹ ਹੋ ਗਿਆ ਤੇ ਆਹ ਦੇਖੋ ਕਿੰਨਾ ਮੋਟਾ ਪੱਤਾ ਰੱਖ ਰੱਖਿਆ ਇਹਦੇ ਥੱਲੇ, ਕਹਿੰਦੇ ਵੀ ਖਰਾਬ ਨਾ ਹੋ ਜਾਵੇ ਕਿਤੇ, ਜਿਵੇਂ ਪਾਣੀ ਪੂਣੀ ਲਾਉਂਦੇ ਆ। ਪਹਿਲਾਂ ਧਾਰੀਆਂ ਵਾਲੇ ਸੀਗੇ, ਪਹਿਲਾਂ ਧਾਰੀਆਂ ਸੀਗੀਆਂ, ਹੁਣ ਧਾਰੀਆਂ ਤੋਂ ਬਗੈਰ ਹੋ ਗਏ, ਪਲੇਨ ਨੇ। ਚਲੋ ਜਦੋਂ ਪੱਕਿਆ ਹਨਾ ਫਿਰ ਪਤਾ ਲੱਗੂਗਾ, ਜਦੋਂ ਬੜਾ ਹੋਊਗਾ। ਵੱਧਦੇ ਤਾਂ ਬਹੁਤ ਛੇਤੀ ਨੇ, ਕਾਫੀ ਲੱਗੇ ਹੋਏ ਨੇ ਵਿੱਚ ਬੇਲ ਦੇ, ਬੇਲਾਂ ਆਪਸ ਵਿੱਚ ਹੀ ਅਲਝੀਆਂ ਹੋਈਆਂ ਨੇ। ਕੁੱਤੇ ਵੀ ਆ ਗਏ, ਕੁੱਤੇ ਬਹੁਤ ਫਿਰਦੇ ਨੇ ਉੱਥੇ। ਮੈਂ ਮੁਰਗੇ ਬੰਦ ਕਰਨੇ ਨੇ, ਡਾਰ ਆ ਗਈ ਕੁੱਤਿਆਂ ਦੀ ਪੂਰੀ। ਚਲੋ ਜੀ, ਹੁਣ ਮੈਂ ਤੁਹਾਨੂੰ ਤਿਆਰੀ ਕਰਕੇ ਫੇਰ ਮਿਲੂਗੀ। ਜਾ ਕੇ ਲੌਕੀ ਨੂੰ ਕੱਦੂਕਸ ਵਗੈਰਾ ਕਰ ਲਾਂ, ਬਾਕੀ ਹੋਰ ਸਮਾਨ ਤਿਆਰ ਕਰ ਲਾਂ, ਫਿਰ ਮਿਲਦੇ ਆ। ਦੇਖੋ ਕੁੱਤੇ ਉਹਦੇ ਬਹੁਤ ਜ਼ਿਆਦਾ ਨੇ, ਮੁਰਗੇ ਵਗੈਰਾ ਚੱਕ ਕੇ ਲੈ ਜਾਂਦੇ ਨੇ ਕਈ ਵਾਰ ਫਿਰ ਇਹ। ਲਓ ਜੀ, ਤਿਆਰੀ ਕਰਦੇ ਨੂੰ ਮੈਨੂੰ ਇੰਨਾ ਟਾਈਮ ਲੱਗ ਗਿਆ। ਤੇ ਇੱਧਰ ਤੇਲ ਧਰਤਾ ਮੈਂ, ਗਰਮ ਹੋ ਜਾਊਗਾ ਜਦੋਂ ਆਪਾਂ ਲੂਣ ਮਿਰਚ ਵਾਲੇ ਕੋਫਤੇ ਜਿਹੜੇ ਬਣਾਉਣੇ ਨੇ ਤੇ ਕੋਫਤੇ ਘਈਏ ਦੇ ਵਿੱਚ ਕੋ ਰਲਾ ਦਈਏ। ਘਈਆ ਮੈਂ ਕੱਦੂਕਸ ਕਰ ਲਿਆ ਹੁੰਦਾ ਤੇ ਬੇਸਣ ਇਹਦਾ ਪਾਣੀ ਮੈਂ ਨਿਚੋੜਤਾ ਮੈਂ ਘਈਏ ਦਾ, ਕਿਉਂਕਿ ਜੀ ਫਿਰ ਫਿਰ ਪਤਲਾ ਹੋ ਜਾਂਦਾ ਜੇ ਪਾਣੀ ਵਿੱਚ ਰੱਖਦੇ ਆ, ਫਿਰ ਨਹੀਂ ਸੈੱਟ ਬਣਦੇ ਹੈਗੇ। ਥੋੜ੍ਹਾ ਜਿਹਾ ਬੇਸਣ ਪਾ ਲਾਂਗੇ, ਦੇਖ ਕੇ ਪਾ ਲਾਂਗੇ ਜੇ ਹੋਰ ਪਿਆ। ਇਹਦੇ 'ਚ ਥੋੜ੍ਹਾ ਮੈਂ ਪਾਉਂਗੀ ਜੀਰਾ, ਥੋੜ੍ਹੀ ਜਿਹੀ ਹਲਦੀ, ਕਸਤੂਰੀ ਮੇਥੀ ਤੇ ਲੂਣ। ਇਹ ਪਾ ਕੇ ਨਾ ਆਪਾਂ ਇਹਨੂੰ ਬਣਾ ਲੈਂਦੇ ਹਾਂ। ਤੇ ਇਹ ਬੋਤਲ ਮੇਰੀ ਮੁੱਕ ਗਈ, ਖਤਮ ਹੋ ਗਈ, ਨਵੀਂ ਲਿਆਂਦੀ ਅੱਜ ਤੇ ਮੁੱਧੀ ਕਰਕੇ ਰੱਖ ਦਿੰਦੀ ਹੁੰਦੀ ਆ, ਫਿਰ ਜਿਹੜਾ ਤੇਲ ਹੁੰਦਾ ਨਾ ਇਹਦੇ ਵਿੱਚ ਢੱਕਣ 'ਚ ਆ ਜਾਂਦਾ ਨਿਚੜ ਕੇ। ਮੇਰਾ ਨਾ ਹੱਥ ਨਹੀਂ ਕੰਮ ਕਰਦਾ, ਹੱਥ ਦੁਖਦਾ ਬਹੁਤ ਆ।
Hello guys.
ਮਿਲ ਲਓ ਜਸਕਰਨ ਨੂੰ, ਆ ਜਾ ਇੱਧਰ,
ਬਸ ਲੱਤ ਹੁਣ ਭੈਣ।
ਉਰੇ ਤਾਂ ਬੈਠ, ਮੇਰੀ ਗੱਲ ਸੁਣ। ਮੈਂ ਲੱਤ ਦੁਖਦੀ, ਮੇਰਾ ਹੱਥ ਦੁਖਦਾ, ਦੇਖੋ ਕਿੰਨਾ ਮੋਟਾ ਹੋ ਗਿਆ। ਤੇ ਇਹਦੇ ਤੇ ਨਾ ਜਦ ਮੈਂ ਕੱਪੜੇ ਧੋਂਦੀ ਸੀ, ਉਹ ਖੱਖਰ ਲਾ ਲਿਆ ਉਹਨਾਂ ਨੇ, ਆਪਣੀ ਮਸ਼ੀਨ ਦੇ ਢੱਕਣ ਟੁੱਟੇ ਹੋਏ ਨੇ, ਵਿੱਚ ਖੱਖਰ ਲੱਗ ਗਿਆ ਤੇ ਦੋ ਭਰਿੰਡਾਂ ਇਕੱਠੀਆਂ ਲੜ ਗਈਆਂ। ਮੈਂ ਕੜਾ ਵੀ ਫੇਰਿਆ ਫਟਾਫਟ, ਫਿਰ ਵੀ ਹੱਥ ਕਿੰਨਾ ਸੁੱਜ ਗਿਆ ਤੇ ਹੁਣ ਮੁੱਚਦਾ ਨਹੀਂ ਗਾ, ਚੀਸ ਪੈਂਦੀ ਆ। ਜਸਕਰਨ ਆ ਗਿਆ ਜੀ, ਮਿਲ ਲਓ ਇਹਨੂੰ, ਕਹਿੰਦੇ ਸੀ ਮਿਲਿਆ ਨਹੀਂ ਕੱਲ੍ਹ। ਇਹਨੂੰ ਬਸ ਆਪਦੇ ਕਬੂਤਰਾਂ ਦੇ ਮਗਰੇ ਫਿਰੀ ਗਿਆ ਕੱਲ੍ਹ ਤਾਂ ਇਹ, ਫਿਰ ਰੂਜ ਫਿਰੀ ਜਾਂਦਾ।
ਕਬੂਤਰਾਂ ਦਾ ਤਾਂ ਕੀ ਦੱਸਾਂ ਜੀ, ਬਹੁਤ ਕਰਦਾ ਇਹ ਆਪਦੇ ਜਾਨ, ਕੋਈ ਵੀ ਜਾਨਵਰ ਆ। ਅੱਜ ਇੱਕ ਕੁੱਤਾ ਆ ਗਿਆ, ਅਵਾਰਾ ਕੁੱਤਾ, ਗਰਾਊਂਡ 'ਚ ਫਿਰਦਾ ਆਪਣੇ ਪਿਛਲੇ ਗੇਟ ਕੋਲ ਆ ਗਿਆ ਤੇ ਉਹਨੂੰ ਚੱਕੀ ਫਿਰੀ ਗਿਆ ਸਵੇਰ ਦਾ। ਸਕੂਲ ਤੋਂ ਜਾਣ ਤੋਂ ਪਹਿਲਾਂ ਵੀ ਆ ਕੇ ਫਿਰ ਉਹ ਵਿਚਾਰਾ ਉੱਥੇ ਫਿਰ ਗੇਟ ਕੋਲ ਬੈਠਾ ਰਿਹਾ ਤੇ ਫਿਰ ਆ ਕੇ ਫਿਰ ਇਹਨੇ ਰੋਟੀ ਪਾਈ ਉਹਨੂੰ। ਜਾਨਵਰਾਂ ਦਾ ਤਾਂ ਬਾਹਲਾ ਕਰਦਾ।
ਆ ਲੱਤ ਤੋਂ ਮੈਂ ਜਾਵਾਂ ਹੁਣ।
ਹੁਣ ਦੇਖ ਲੈ, ਕਬੂਤਰਾਂ ਖਾਤਰ ਆਪ ਸਾਨੂੰ ਬਦਾਮ ਨਹੀਂ ਜੁੜਦੇ ਹੈਗੇ ਹਨਾ, ਉਹਨਾਂ ਨੂੰ ਬਦਾਮ ਲੈ ਕੇ ਆਇਆ।
ਹਾਂ ਤੂੰ
ਹਾਂ, ਹੋਰ ਕਿਹਨੂੰ ਬਣਿਆ, ਮੈਨੂੰ ਪਤਾ ਤੇਰਾ।
ਨਹੀਂ।
ਬਦਾਮ ਤੇ ਮਗਜ਼ ਲੈ ਕੇ ਆਇਆ ਅੱਜ। ਮੈਨੂੰ ਕਹਿੰਦਾ ਮੈਨੂੰ ਸੌ ਰੁਪਇਆ ਦੇ ਦੇ। ਇੱਕ ਨਾ ਪਿਆ ਪੁੱਤ, ਉਹ ਫਰਸ਼ ਗਿੱਲ ਉਹ ਆ, ਗਰਮ ਪਿਆ।
ਲੱਤ ਦੁਖਦੀ, ਮੈਂ ਕੀ ਕਰਾਂ? ਗਰਦਨ ਚੋਂ ਆ ਗਿਆ।
ਹੂੰ
ਕਿੱਥੇ ਚੋਂ? ਉਹ ਉੱਪਰ ਨੀਚਾ ਕੇ ਅੰਦਰ ਰੱਖਿਆ ਤਾਂ ਇਹਨਾਂ ਪਸੀਨਾ ਆ ਗਿਆ। ਬੱਚਾ ਫੜਨ ਲੱਗੇ ਉੱਡ ਗਿਆ।
ਹੂੰ ਤੇ
ਪੁਦੀਨਾ ਤੋਂ ਵੱਢਣ
ਹਾਂ, ਚੀਰਨਾ ਹੈ ਤੇ ਤੂੰ ਚੀਰ ਹੋਣਾ ਹੈਗਾ, ਬਰੀਕ ਬਰੀਕ ਕਰਕੇ ਚੀਰੂੰਗੀ ਰਾਜੇ ਮੈਂ।
ਹੋ
ਪਤਾ ਕੀ ਹੈ, ਤੇ ਮੋਟਾ ਮੋਟਾ ਚੀਰਨਾ ਫਿਰ ਵਧੀਆ ਨਹੀਂ ਲੱਗਦਾ ਹੈਗਾ ਮੋਟਾ ਮੋਟਾ। ਮੇਰਾ ਹੱਥ ਵੀ ਨਹੀਂ ਕੰਮ ਕਰਦਾ ਅੱਜ ਤਾਂ।
ਬੰਦ ਨਹੀਂ
ਇੱਕ ਨਹੀਂ ਚੀਰ ਹੋਣਾ, ਜਾਂ ਫਿਰ ਐਂ ਕਰ, ਉਹ ਚੱਕਲਾ ਧੋਤਾ ਪਿਆ ਉਹ ਲਿਆ, ਉਹਦੇ ਤੇ ਰੱਖ ਰੱਖ ਚੀਰ ਦੇ।
ਕਿੱਥੇ ਆ?
ਉਹ ਉਹਦੇ ਸਾਹਮਣੇ ਪਿਆ ਚੱਕਲਾ,
ਲਿਆ ਯਾਰ।
ਚੱਕ ਕੇ ਲੈ ਗਿਆ। ਕੰਮ ਕਰੀਦਾ ਹੁੰਦਾ।
ਕਿੱਥੇ ਆ ਉਹ?
ਹਾਂ,
ਕੁੰਡੀ ਚ ਕੁੱਟ ਲਾ।
ਕੁੰਡੀ 'ਚ ਕਿਵੇਂ ਕੁੱਟ ਹੋ ਜੂ ਇਹ? ਧਨੀਆ ਇਹ, ਪੁਦੀਨਾ ਥੋੜੋ ਚਟਣੀ ਬਣਾਉਣੀ ਇਹਦੀ। ਹੱਥ ਬਹੁਤ ਦੁਖਦਾ ਮੇਰਾ।
ਜਾਣਿਆ ਦੇ ਜੀ। ਮੰਮੀ ਰੁੱਸ ਕੇ ਭੱਜ ਗਈ ਦਾਦੀ ਨਾਲ ਲੜ ਕੇ।
ਆਹ ਲਾ ਲਓ ਜੀ, ਏਦਾਂ ਪਕੌੜੇ ਜਿਹੇ ਬਣਾ ਲਾਂਗੇ ਆਪਾਂ ਕੋਫਤੇ।
ਪਕੌੜੇ ਨੇ ਇਹ?
ਕੋਫਤੇ ਨੇ,
ਖਾਊਂਗਾ ਮੈਂ।
ਖਾ ਲਈ,
ਖਾ ਸਕਦਾ ਐਵੇਂ?
ਖਾ ਲਾ, ਘਈਏ ਦੇ ਨੇ।
ਫਿਰ ਵੀ
ਲੈ, ਬਹੁਤ ਸਵਾਦ ਹੁੰਦੇ ਨੇ, ਤੈਨੂੰ ਪਤਾ ਹੀ ਨਹੀਂ ਲੱਗਣਾ ਕਾਹਦੇ ਨੇ, ਖਾ ਕੇ ਤਾਂ ਦੇਖ।
ਮੈਂ ਇੱਕ ਕਚੋਰੀ ਬਣਾ ਦੇ, ਪਰ ਉਹ ਤਾਂ ਆਲੂ ਨਾਲ ਇਹਦੇ ਨਾਲ ਬਣਾ ਦੇ।
ਕਚੌਰੀ ਆਲੂਆਂ ਦੀ ਬਣਦੀ ਹੈ।
ਆਹ ਲੈਣਾ ਗੁਲਗੁਲੇ
ਗੋਲਗੁਲੇ ਹੁਣ ਮੈਂ ਗੋਲਗੁਲੇ ਪਕਾਉਣ ਬੈਠੀ ਹਾਂ, ਕੋਫਤੇ ਲਾ ਰਹੀ ਹਾਂ ਮੈਂ ਤਾਂ,
ਬਣਾ ਦੇ ਯਾਰ ਮਾੜੇ ਹੈਂ।
ਕੋਫਤੇ ਬਣਾ ਰਹੀ ਹਾਂ। ਤੈਨੂੰ ਤਾਂ ਗੁਲਗੁਲੇ ਬਹੁਤ ਪਸੰਦ ਨੇ ਭਾਈ, ਹੈਨਾ? ਲਓ ਜੀ, ਕੋਫਤੇ ਆਪਣੇ ਬਣ ਗਏ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਥਾਲ ਦੇ ਵਿੱਚ।
ਆਓ ਪਕੌੜੇ।
ਤੇ ਇੱਕ ਵਾਰ
ਸੌਸ ਲਿਆਂਦੀ, ਇੱਕ ਕਮੀ ਰਹਿ ਗਈ।
ਇੱਕ ਵਾਰ ਹੋਰ ਬਣਾ ਲਾਂਗੇ ਜਿਹੜੇ ਰਹਿ ਗਏ, ਫਿਰ ਲਾਵਾਂਗੇ ਤੜਕਾ।
ਰਾਜੀ ਦੀ ਤੂੜੀ ਤਾਂ ਵਧੀਆ, ਦੂਜੀ ਦੀ ਤੂੜੀ ਨਹੀਂ ਵਧੀਆ। ਮੈਨੂੰ ਵੀਡੀਓ ਦੇਖਦਾ ਮੈਂ ਦੂਜੀ ਆਪਣੀ।
ਕਿਹਦੀ ਪਤਾ ਨਹੀਂ।
ਹਾਂ।
ਲਓ ਜੀ, ਕੋਫਤੇ ਆਪਣੇ ਬਣ ਗਏ ਤੇ ਵਾਧੂ ਤੇਲ ਆਪਾਂ ਕੱਢ ਦਿੰਦੇ ਇਹਦੇ ਵਿੱਚ।
ਆ ਗਈ, ਆ ਗਈ।
ਤੇਰੀ ਆ। ਬਸ ਇੰਨਾ ਕੁ ਤੇਲ ਰੱਖਿਆ ਆਪਾਂ ਤੜਕਾ ਲਾਉਣ ਵਾਸਤੇ, ਤੇ ਪਾ ਦਾਂਗੇ ਸਾਰੇ ਮਸਾਲੇ ਪੀਸੇ, ਆਹ ਪਿਆਜ਼, ਲਸਣ, ਅਦਰਕ ਵਗੈਰਾ ਸਾਰਾ ਕੁਛ। ਲਓ ਜੀ, ਮਸਾਲੇ ਪਾ ਦਾਂਗੇ ਹੁਣ ਆਪਾਂ। ਲੂਣ ਪਾ ਦਾਂਗੇ, ਡੇਢ ਕੁ ਚਮਚਾ ਪਾ ਦਾਂਗੇ, ਬਾਕੀ ਫਿਰ ਦੇਖ ਲਾਂਗੇ। ਕਸਤੂਰੀ ਮੇਥੀ ਤੇ ਹਲਦੀ, ਹਰੀ ਮਿਰਚ ਪਾਈ ਹੋਈ ਆਪਾਂ ਨੇ, ਲਾਲ ਨਹੀਂ ਪਾਉਂਦੇ ਹੈਗੇ। ਬਸ ਮਸਾਲਾ ਰਝਾ ਲਾਂਗੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ। ਜ਼ਿਆਦਾ ਤਰੀ ਨਹੀਂ ਕਰਦੇ ਆਪਾਂ, ਥੋੜ੍ਹੀ ਓ ਰੱਖਾਂਗੇ। ਲਓ ਜੀ, ਆਪਣੇ ਤਰੀ ਰਿੱਝਣ ਲੱਗ ਗਈ, ਇੰਨੀ ਕੁ ਤਰੀ ਰੱਖੀ ਆਪਾਂ ਨੇ। ਤੇ ਬਸ ਹੁਣ ਇਹਦੇ ਵਿੱਚ ਕੋਫਤੇ ਪਾ ਥੋੜ੍ਹਾ ਹੀ ਸੇਕ ਲਵਾਵਾਂਗੇ, ਇੰਨਾ ਨਹੀਂ ਲਵਾਉਂਦੇ ਹੈਗੇ, ਉਹ ਤਾਂ ਬਣੇ ਹੋਏ ਨੇ ਆਪਣੇ। ਵਿੱਚੋਂ ਐ ਰਿੱਝੇ ਹੋਏ ਨੇ। ਤੇ ਹੁਣ ਪਾ ਦਿੰਦੇ ਹਾਂ ਧਨੀਆ। ਮੈਂ ਧੋ ਲਿਆ ਕੱਟ ਕੇ ਵੀ, ਪਹਿਲਾਂ ਜਸਕਰਨ ਕੱਟ ਗਿਆ ਮੋਟਾ ਮੋਟਾ, ਫਿਰ ਦੁਬਾਰਾ ਮੈਂ ਕੱਟਿਆ। ਹੁਣ ਇੱਕ ਤਾਂ ਮੇਰਾ ਹੱਥ ਨਹੀਂ ਕੰਮ ਕਰਦਾ ਹੈਗਾ ਅੱਜ, ਚੀਜ਼ ਬਹੁਤ ਪੈਂਦੀ ਆ। ਬੰਬਾ ਸਾਰਾ ਪਾ ਦਾਂਗੇ ਧਨੀਆ। ਬਸ ਇਹਨੂੰ ਸੇਕ ਲਵਾਉਣਾ ਥੋੜ੍ਹਾ ਜਿਹਾ, ਨਾਲ ਤਾਂ ਧਨੀਆ ਰਿੱਝ ਜੂਗਾ ਆਪਣਾ, ਨਾਲੇ ਤਰੀ ਰਚ ਜੂਗੀ ਇਹਦੇ ਵਿੱਚ। ਦਾਲ ਸਬਜ਼ੀ 'ਚ ਹੈ ਨਾ ਜ਼ਿਆਦਾ ਧਨੀਆ ਵਧੀਆ ਲੱਗਦਾ, ਬਹੁਤ ਪਸੰਦ ਆ ਮੈਨੂੰ ਜ਼ਿਆਦਾ ਧਨੀਆ। ਮੈਂ ਸਿਆਲਾਂ 'ਚ ਵੀ ਇੰਨਾ ਹੀ ਪਾਉਂਦੀ ਹੁੰਦੀ ਸੀ ਜਦੋਂ ਸੀਗਾ, ਅਤੇ ਹੁਣ ਵੀ ਵਧੀਆ ਲੱਗਦਾ ਧਨੀਏ ਨਾਲ ਹਰੀ ਹਰੀ ਸਬਜ਼ੀ। ਲਓ ਜੀ, ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ, ਰਿੱਝ ਗਈ। ਹੁਣ ਆਪਾਂ ਇਹਨੂੰ ਥੱਲੇ ਲਾ ਦਿੰਦੇ ਹਾਂ, ਐਨ ਬਿਲਕੁਲ ਬਣ ਗਈ। ਅਤੇ ਧਨੀਆ ਵੀ ਰਿੱਝ ਗਿਆ। ਅਤੇ ਹੁਣ ਮੈਂ ਲਾਹੂੰਗੀ ਰੋਟੀ।
ਲਓ ਜੀ, ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ। ਹੁਣ ਆਪਾਂ ਇਹਨੂੰ ਥੱਲੇ ਲਾ ਦਾਂਗੇ ਤੇ ਹੁਣ ਪਕਾਵਾਂਗੇ ਰੋਟੀ, ਕਿਉਂਕਿ ਹਨੇਰਾ ਹੁੰਦਾ ਜਾਂਦਾ ਹੈ ਤੇ ਹਵਾ ਦਾ ਵੀ ਨਹੀਂ ਪਤਾ ਲੱਗਦਾ ਹੈਗਾ ਕਿੱਧਰੋਂ ਹੀ ਆ ਜਾਂਦੀ ਆ। ਰਾਤ ਵੀ ਇੰਨੀ ਹਨੇਰੀ ਆ ਗਈ, ਰਾਤੀ ਅਸੀਂ ਸਾਰੇ ਟਾਕੇ ਦਰਵਾਜ਼ੇ ਖੁੱਲ੍ਹੇ ਪਏ, ਖੋਲ੍ਹ ਕੇ ਪੈਂਦੇ ਹੁੰਦੇ ਰਾਤ ਨੂੰ, ਤੇ ਇੱਕ ਲੱਖ ਇੰਨੀ ਹਨੇਰੀ ਆ ਗਈ ਹੈ ਨਾ, ਸਾਰੇ ਖੇਤਾਂ ਦੀ ਸਵਾਹ ਉੜ ਕੇ ਆ ਗਈ, ਪਰ ਟਿਕ ਗਈ ਰਾਤ ਹਨੇਰੀ ਹੈ ਨਾ ਥੋੜ੍ਹਾ ਚਿਰ ਚੱਲ ਕੇ। ਤੇ ਜਿਵੇਂ ਹੁਣ ਵੱਟ ਪਿਆ ਪਿਆ, ਸ਼ਾਇਦ ਹੁਣ ਵੀ ਹਨੇਰੀ ਨਾ ਆ ਜਾਵੇ, ਕਿਉਂਕਿ ਜੀ ਹਵਾ ਜਮਾਂ ਹੀ ਨਹੀਂ ਚੱਲਦੀ, ਇੱਕ ਵੀ ਪੱਤਾ ਨਹੀਂ ਹਿੱਲ ਰਿਹਾ ਇਸ ਟਾਈਮ। ਤੇ ਬਾਕੀ ਜੀ ਆਪਾਂ ਆਪਣੀ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਬਟਨ ਵੀ ਦਬਾ ਦਿਆ ਕਰੋ ਤਾਂ ਜੋ ਤੁਹਾਡੇ ਤੱਕ ਸਾਡੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਬਾਕੀ ਜੀ ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਕੱਲ੍ਹ, ਬਾਏ ਬਾਏ।